ਦਾ ਮਾਮਲਾ ਤੁਹਾਨੂੰ ਯਾਦ ਹੋਏਗਾ ਕਿ ਪਿੰਡ ਮਹਿਰਾਜ ਦੇ ਵਿੱਚ
ਇਹ ਜੋਧੇ ਦੇ ਦੋ ਬਿਆਨ ਆ ਜੀ।
ਵੀ ਜਿਹੜਾ ਇਹ ਮੁੰਡਾ ਹੈਗਾ ਜੋਧਾ, ਇਹਨੂੰ ਇਹ ਲੱਗਦਾ ਜੀ ਵੀ ਮੈਂ ਛੇਤੀ ਛੇਤੀ ਪ੍ਰਧਾਨ ਬਣ ਜਾਂ ਪਿੰਡ ਦਾ।
ਕਸੂਰ ਨਹੀਂ, ਉਹ ਅਨਪੜ੍ਹ ਹੈ ਜੀ ਵਿਚਾਰਾ, 8ਵੀਂ ਫੇਲ ਹੈ, ਤਿੰਨ ਵਾਰੀ 8ਵੀਂ ਚੋਂ ਫੇਲ ਹੋਇਆ ਵਾ।
Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਤੇ ਕੱਲ ਦਾ ਮਾਮਲਾ ਤੁਹਾਨੂੰ ਯਾਦ ਹੋਏਗਾ ਕਿ ਪਿੰਡ ਮਹਿਰਾਜ ਦੇ ਵਿੱਚ ਕੁਝ ਵਿਅਕਤੀਆਂ ਦੇ ਉੱਤੇ ਇੱਕ ਪਰਚਾ ਦਰਜ ਕੀਤਾ ਜਾਂਦਾ ਪਰਸੋਂ ਰਾਤ ਨੂੰ। ਕੱਲ ਉਹਨਾਂ ਦੀ ਜ਼ਮਾਨਤ ਹੁੰਦੀ ਹੈ। ਜ਼ਮਾਨਤ ਰਿਹਾਈ ਕਰਨ ਦੀ ਬਜਾਏ ਪੁਲਿਸ ਉਹਨਾਂ ਨੂੰ ਕਿਵੇਂ ਲੈ ਕੇ ਜਾਂਦੀ ਹੈ, ਵੀਡੀਓਜ਼ ਕੁਝ ਵਾਇਰਲ ਹੋ ਰਹੀਆਂ ਨੇ। ਪਿੰਡ ਮਹਿਰਾਜ ਦੇ ਲੋਕ ਇਸ ਵਕਤ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਿੰਡ ਦੇ ਵਿੱਚ ਜੋ ਮੌਜੂਦਾ ਹਾਲਾਤ ਬਣੇ ਨੇ ਉਹਦੇ ਉੱਤੇ ਇਹਨਾਂ ਦਾ ਕੀ ਕਹਿਣਾ ਹੈ। ਸਾਡੇ ਨਾਲ ਕਰਮਜੀਤ ਜੀ। ਕਰਮਜੀਤ ਜੀ, ਜਿਹੜੇ ਮੌਜੂਦਾ ਹਾਲਾਤ ਬਣੇ ਨੇ, ਆਮ ਆਪਾਂ ਵਾਸ਼ ਪਾਉਣੇ ਆ ਜਾਂ ਕੁਝ ਵੀ ਕਰਦੇ ਆ, ਪਿੰਡ ਦੇ ਸਾਂਝੇ ਕੰਮ ਹੁੰਦੇ ਆ, ਇਹ ਮਾਮਲਾ ਉੱਠਿਆ ਕਿੱਥੋਂ ਆ, ਕੀ ਗੱਲ ਹੋਈ ਹੈ ਸਾਰੀ?
ਇਹ ਨਾ ਜੀ ਜਿਹੜਾ ਇਹ ਭਾਰਤਮਾਲਾ ਪ੍ਰੋਜੈਕਟ ਆ ਜੀ, ਇਹਦੇ ਵਿੱਚ ਸਾਡੇ ਪਿੰਡਾਂ ਦੀ ਬਾਈਏ ਦੀ ਲਾ ਲਓ ਜੀ, ਲਹਿਰਾ ਮੁਹੱਬਤ, ਮਹਾਰਾਜ, ਭੈਣੀ, ਸਾਡੇ ਦੋ ਤਿੰਨ ਪਿੰਡ ਬਾਈਏ ਦੇ ਵੀ ਆ ਗਏ ਜੀ, ਮਾੜੀ ਦੀ ਵੀ ਆ ਕੁਛ ਵਿੱਚ। ਇਹ ਜਦੋਂ ਰੇਟ ਕਲੈਕਟਰ ਰੇਟ ਆਇਆ ਜੀ, ਉਦੋਂ ਚਲੋ ਇਹਨਾਂ ਨੇ ਕਮੇਟੀ ਬਣਾਈ ਇੱਕ ਬਈ ਭਾਈ ਆਪਾਂ ਕੋਈ ਫੰਡ ਇਕੱਠਾ ਕਰਕੇ ਆਪਾਂ ਧਰਨਾ ਦਈਏ। ਇਹਨਾਂ ਨੇ ਧਰਨਾ ਵੀ ਦਿੱਤਾ। ਅਸੀਂ ਉਹ ਚਲੋ ਉਹ ਧਰਨੇ 'ਚ ਵੀ ਹੈ ਨਹੀਂ ਸੀਗੇ, ਅਸੀਂ ਉਹ ਲਾਈਨ 'ਚ ਹੈ ਨਹੀਂ, ਨਾ ਸਾਡੀ ਕੋਈ ਜ਼ਮੀਨ ਆਈ ਸੀ, ਪਰ ਇਹਨਾਂ ਨੇ ਧਰਨਾ ਦਿੱਤਾ ਕੈਪਟਨ ਸਾਹਿਬ ਦੇ ਸੀਐਮ ਉਹਦੇ ਆਪਣੇ ਮਹਿਲਾਂ ਦੇ ਬਾਹਰ ਗਏ, 15 ਦਿਨ ਧਰਨਾ ਲਾਈ ਰੱਖਿਆ। ਉੱਥੇ ਇਹ ਟਰਾਲੀਆਂ ਲੈ ਕੇ ਵੀ ਜਾਂਦੇ ਰਹੇ, ਕਾਰਾਂ ਲੈ ਕੇ ਵੀ ਜਾਂਦੇ ਰਹੇ। ਕੋਈ ਇਹਨਾਂ ਨੇ ਫੰਡ ਇਕੱਠਾ ਕਰਿਆ ਸੀ, ਪਰ ਫੰਡ ਇਕੱਠਾ ਤਾਂ ਲੀਡਰਾਂ ਕੋਲੇ ਹੁੰਦਾ ਨਾ ਜੀ, ਨਾ ਕਿ ਜਿਹੜੇ ਫਰਜ਼ ਕਰੋ ਮੇਰੀ ਜ਼ਮੀਨ ਆਈ ਆ, ਮੇਰੀ ਜ਼ਮੀਨ ਕੋਈ ਕਮੇਟੀ ਆ ਗਈ ਵੀ ਆਪਾਂ ਫੰਡ ਇਕੱਠਾ ਕਰਨਾ, ਮੈਂ ਨਾਲ ਚੱਲੇਗਾ, ਮੈਂ ਦੋਸ਼ੀ ਥੋੜ੍ਹਾ ਹੀ ਆ ਜੀ। ਇਹ ਬੰਦੇ ਜਿਹੜੇ ਸਾਡੇ ਚਾਰ ਬੰਦਿਆਂ ਤੇ ਸੌਲ ਪੱਤੀ ਦੇ ਤੇ ਪਰਚਾ ਦਿੱਤਾਗਾ, ਇਹ ਤਾਂ ਇੱਕ ਨਾਲ ਜਦੋਂ ਕੋਈ ਕਮੇਟੀ ਬਣ ਕੇ ਵੀ ਆਪਾਂ ਫੰਡ ਇਕੱਠਾ ਕਰਨਾ ਵੀ ਆਪਾਂ ਉਹ ਘਰੇ ਵੀ ਜਾਣਾ, ਉਹ ਘਰੇ, ਉਹ ਨਾਲ ਗਏ ਆ ਜੀ। ਇਹ ਜੋਧਾ ਵੀ ਮੰਨੀ ਜਾਂਦਾ ਇੱਕ ਟੀਵੀ ਚੈਨਲ ਤੇ ਵੀ ਇਹ ਨਾਲ ਸੀਗੇ, ਫੰਡ ਉਹਨੂੰ ਦਿੱਤਾ, ਫੰਡ ਜਿਹਨੇ ਦਿੱਤਾ ਉਹਦੇ ਤਾਂ ਪਰਚਾ ਕਰਾਓ ਜੀ। ਅਸੀਂ ਕਦੋਂ ਕਹਿੰਦੇ ਹਾਂ, ਜੇ ਕੋਈ ਪੈਸੇ ਕਿਸੇ ਨੇ ਖਾਦੇ ਆ ਉਹ ਤੇ ਇਨਕੁਆਰੀ ਹੋਵੇ, ਇਹ ਥੋੜ੍ਹਾ ਹੀ ਆ।
ਪਹਿਲਾਂ ਤਾਂ ਜਦੋਂ ਵਾਸ਼ ਦੀ ਗੱਲ ਹੁੰਦੀ ਹੈ, ਪਿੰਡ ਦੇ ਵਿੱਚ ਗੱਲ ਹੁੰਦੀ ਹੈ, ਆਪਾਂ ਪੰਚਾਇਤੀ ਤੌਰ ਤੇ ਹਿਸਾਬ ਲੈਂਦੇ ਆ ਕੋਈ ਵੀ ਗੱਲ ਹੁੰਦੀ ਹੈ, ਕਿਉਂਕਿ ਇਹ ਕਿਹੜਾ ਕੋਈ ਸਰਕਾਰੀ ਫੰਡ ਹੈ, ਆਪਣਾ ਸਾਂਝਾ ਆਪਾਂ ਕੋਈ ਪੰਚਾਇਤ ਇਕੱਠੀ ਹੋਈ ਹੈ ਇਸ ਮਾਮਲੇ ਦੇ ਵਿੱਚ, ਜਾਂ ਜੋਧੇ ਨੇ ਇਹ ਗੱਲ ਕਹੀ ਵੀ ਭਾਈ ਫਲਾਨਾ ਸੇ ਤੂੰ ਫੰਡ ਖਾ ਗਿਆ, ਸਾਨੂੰ ਹਿਸਾਬ ਦੇ?
ਨਹੀਂ ਜੀ, ਹਜੇ ਤੱਕ ਕੋਈ ਮਸਲਾ ਨਹੀਂ ਹੋਇਆ ਜੀ। ਇਹ ਜੋਧੇ ਦੇ ਦੋ ਬਿਆਨ ਆ ਜੀ। ਇੱਕ ਤਾਂ ਸੀਐਮ ਭਗਵੰਤ ਮਾਨ ਕੋਲੇ ਇਹ ਲਾਈਵ ਕਹਿ ਰਿਹਾ ਹੈਗਾ ਵੀ ਜਿਹੜਾ ਇਹਨਾਂ ਨੇ ਫੰਡ ਇਕੱਠਾ ਕਰਿਆ ਮੈਂ ਨਹੀਂ ਦਿੱਤਾ, ਮੈਂ ਠੱਗਿਆ ਨਹੀਂ ਗਿਆ। ਇੱਕ ਪਾਸੇ ਜਿਹੜੀ ਸਾਡੇ ਬੰਦਿਆਂ ਤੇ ਉਹਨੇ FIR ਦਰਜ ਕਰਾਈ ਆ, ਉਹਦੇ ਵਿੱਚ ਇਹ ਲਿਖਦਾ ਵੀ ਮੈਂ 42,000 ਰੁਪਇਆ ਦਿੱਤਾ। ਇੱਕ ਪਾਸੇ ਸੀਐਮ ਕੋਲੇ ਤਾਂ ਕਹਿ ਰਿਹਾ ਵੀ ਮੈਂ ਦਿੱਤਾ ਨਹੀਂ ਜੀ, ਵੀ ਮੈਂ ਉਹ ਠੱਗਿਆ ਨਹੀਂ ਗਿਆ, ਹੋਰ ਬੰਦਿਆਂ ਨੂੰ ਠੱਗੀ ਮਾਰ ਗਏ ਇਹ। ਤੇ ਇੱਕ ਪਾਸੇ ਉਹ ਲਿਖ ਰਿਹਾ FIR ਦੇ ਵਿੱਚ ਵੀ 42,000 ਰੁਪਏ ਦਿੱਤਾ ਜੀ।
ਫਿਰ ਉਹਨੂੰ ਕੀ ਗਿਲਾ ਕੀ ਹੈ ਪਿੰਡ ਦੇ ਵਿੱਚ? ਕੀ ਕੋਈ ਨਿੱਜੀ ਦੁਸ਼ਮਣੀ ਆਮ ਪਿੰਡਾਂ ਦੇ ਵਿੱਚ ਹੁੰਦੀ ਹੈ ਵੀ ਚੱਲ ਭਗਵੰਤ ਮਾਨ ਆਇਆ, ਫਸਾ ਦਿਓ ਇਹਨਾਂ ਨੂੰ, ਗੱਲ ਸੁਣਦਾ, ਕਿਉਂਕਿ ਸਰਕਾਰ ਇਸ ਗੱਲ ਤੇ ਲੱਗੀ ਵੀ ਹੈ ਵੀ ਭਾਈ ਲੋਕਾਂ 'ਚ ਅਸੀਂ ਵਿਸ਼ਵਾਸ ਪੈਦਾ ਕਰਨਾ।
ਇਹ ਨਾ ਜੀ ਜਿਹੜੇ ਸਾਡੇ ਸਿਆਸੀ ਹੁਣ ਲੀਡਰ ਲਾ ਲਓ ਜਾਂ ਅਸੀਂ ਜਿਹੜੇ ਸਿਆਸੀ ਪਿੰਡਾਂ ਦੇ ਲੋਕ ਹੁੰਦੇ ਆ, ਸਾਡੇ ਕੋਲੇ ਸਿਆਸਤ ਆ ਜਾਂਦੀ ਆ। ਕਿਉਂ ਅਸੀਂ ਜਿਹੜੇ ਪਿੰਡਾਂ ਵਾਲੇ ਹੁੰਦੇ ਆ, ਅਸੀਂ ਛੋਟੀ ਸੋਚ ਦੇ ਬੰਦੇ ਹੁੰਦੇ ਆ। ਜੇ ਸਾਨੂੰ ਇੱਕ ਥਾਣੇਦਾਰ ਵੀ ਨਾਂ ਲੈ ਕੇ ਬੁਲਾ ਲੇ ਵੀ ਕਰਮਜੀਤ ਸਿੰਘ ਆ ਜਾ, ਜੇ ਡਿਪਟੀ ਨੇ ਬੁਲਾ ਲਿਆ ਵੀ ਕਰਮਜੀਤ ਸਿੰਘ ਆ ਜਾ, ਫਿਰ ਸਾਡੀ ਜਿਹੜੀ ਹਵਾ ਗਈ ਉਹ ਧਰਤੀ ਤੋਂ ਉੱਪਰ ਹੋ ਜਾਂਦੇ ਸਾਡੇ ਪੈਰ। ਪਾਵਰ ਆਈ ਆ, ਇਹ ਚਲੀ ਜਾਣੀ ਆ ਜੀ। ਇਹ ਪਹਿਲਾਂ ਬਹੁਤ ਕੋਲੇ ਆ ਕੇ ਚਲੀ ਗਈ। ਸਾਡੇ ਪਹਿਲਾਂ ਵੀ 2015 ਦੇ ਵਿੱਚ ਬਹੁਤ ਵੱਡਾ ਕਾਂਡ ਹੋਇਆ, ਸਾਡੇ 7 ਬੰਦਿਆਂ ਤੇ 302 ਦੇ ਪਰਚੇ ਨਜਾਇਜ਼ ਦਿੱਤੇ ਜੀ, ਮਾਰਿਆ ਕਿਸੇ ਨੇ, 307 ਦੇ 2 ਦੇ ਪਰਚੇ ਸਾਡੇ ਬੰਦਿਆਂ ਤੇ ਦਿੱਤੇ ਜੀ। ਉਹੀ ਅੱਜ ਸਥਿਤੀ ਫੇਰ ਮਹਾਰਾਜ ਦੇ ਵਿੱਚ 10 ਸਾਲਾਂ ਬਾਅਦ ਅੱਜ ਦੀ ਸਥਿਤੀ ਫੇਰ ਮਹਾਰਾਜ ਦੀ ਉਹੀ ਬਣੀ ਜਾਂਦੀ ਆ। ਕਾਂਗਰਸ ਸਰਕਾਰ ਰਹੀ ਜੀ 5 ਸਾਲ, ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ, ਸਾਰੀ ਪਾਰਟੀ ਬਾਜੀ ਖਤਮ ਹੈ ਜੀ। ਅੱਜ ਫੇਰ ਦੁਬਾਰੇ ਉਹ ਪਾਰਟੀ 10 ਸਾਲਾਂ ਬਾਅਦ ਫੇਰ ਉੱਭਰ ਰਹੀ ਹੈ ਜੀ। ਪਿੰਡ ਦਾ ਜਿਹੜਾ ਬਖਾੜ ਆ, ਭਾਈਚਾਰਾ, ਉਹ ਅੱਜ ਫੇਰ ਟੁੱਟ ਰਿਹਾ ਜੀ।
ਜੀ, ਤੁਸੀਂ ਕੀ ਕਹੋਗੇ ਕਿ ਤੁਹਾਡੇ ਪਿਤਾ ਜੀ ਤੇ ਜਿਹੜਾ ਇਹ ਮਾਮਲਾ ਦਰਜ ਹੋਇਆ ਹੈ, ਕੀ ਇਹਨਾਂ ਨੇ ਤੁਹਾਡੇ ਨਾਲ ਬੈਠ ਕੇ ਕਿਤੇ ਗੱਲ ਨਿਬੇੜਨ ਦੀ ਗੱਲ ਕਹੀ ਜਾਂ ਕੀ ਕਿਹਾ?
ਨਹੀਂ ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੋਈ ਜੀ। ਤੁਸੀਂ ਜਿਹੜਾ ਸਵਾਲ ਕੀਤਾ ਸੀਗਾ ਜੀ ਖਾਲਸਾ ਜੀ ਨੂੰ ਕਿ ਮਤਲਬ ਕਿਉਂ ਕੀਤੀ ਗੱਲ ਇਹ, ਵੀ ਦੁਸ਼ਮਣੀ ਸੀ ਕੀ ਸੀ, ਹਨਾ? ਦੁਸ਼ਮਣੀ ਦਾ ਇਹ ਸੀਗਾ ਜੀ, ਮੇਰੀ ਜ਼ਮੀਨ ਠੇਕੇ ਤੇ ਉਹ ਬੰਦੇ ਕੋਲੇ ਆ, ਕੋਈ ਸਿਆਸੀ ਨਹੀਂ ਸੀਗਾ ਜੀ ਬੰਦਾ ਜਿਹੜੇ ਫੜੇ ਗਏ ਆ ਉਹਨਾਂ ਚੋਂ, ਇਹੋ ਜੀ ਕੋਈ ਗੱਲ ਨਹੀਂ ਸੀ। ਜਿਹੜੀ ਮੇਨ ਗੱਲ ਹੈਗੀ ਆ ਜੀ ਉਹ ਇਹ ਆ ਵੀ ਜਿਹੜਾ ਇਹ ਮੁੰਡਾ ਹੈਗਾ ਜੋਧਾ, ਇਹਨੂੰ ਇਹ ਲੱਗਦਾ ਜੀ ਵੀ ਮੈਂ ਛੇਤੀ ਛੇਤੀ ਪ੍ਰਧਾਨ ਬਣ ਜਾ ਪਿੰਡ ਦਾ, ਵੀ ਸੀਐਮ ਸਾਹਿਬ ਆਏ ਆ ਮੈਂ ਨਿਗਾਹ ਚ ਆ ਜਾ, ਹੱਥ ਖੜਾ ਕਰਕੇ ਇਹ ਕਹਿਦਾ ਜੀ ਉਹ ਕਹਿਦਾ, ਹਨਾ? ਇਦਾਂ ਇਹੀ ਮੇਨ ਕਾਰਨ ਹੈ ਜੀ, ਹੋਰ ਕੁਛ ਨਹੀਂ। ਮੇਨ ਗੱਲ ਹੀ ਇਹ ਆ ਸਾਰੀ।
ਸੋ ਮਾਮਲਾ ਲੀਡਰੀ ਚਮਕਾਉਣ ਦਾ ਹੈ, ਮਾਮਲਾ ਇਹਦੇ ਵਿੱਚ ਪਿੰਡ ਦੇ ਵਿੱਚ ਜਿਹੜੀ ਅੱਜ ਰੈਸਟਲੈਸਨੈਸ ਪੈਦਾ ਹੋਈ ਹੈ, ਅੱਜ ਕੱਲ ਮਾਮਲਾ ਦਰਜ ਹੋਇਆ, ਸਾਰੀ ਰਾਤ ਥਾਣੇ 'ਚ ਬੈਠੇ ਰਹੇ, 2 ਦਿਨ ਦੀ ਜਿਹੜੀ ਪ੍ਰਕਿਰਿਆ ਹੈ, ਕੀ ਹੋਇਆ ਜੀ ਸਾਰਾ ਕੁਝ?
ਬਹੁਤ ਜੀ ਸਾਰਾ ਕੁਝ ਹੈ ਤਾਂ ਸਿਆਸੀ, ਨਾ ਕੋਈ ਇਹਨਾਂ ਦਾ ਨਿੱਜੀ ਹੈ। ਹੁਣ ਇਹ ਮੁੰਡੇ ਦੀ ਜ਼ਮੀਨ ਉਹਦੇ ਕੋਲੇ ਹੁੰਦੀ ਹੈ, ਜਿਹੜੇ ਦੂਜੇ ਮੁੰਡਾ ਹਰਪਾਲ ਉਹਦੇ ਮੁੰਡੇ ਉਹ ਉਹਨਾਂ ਦਾ ਸਾਰਾ ਗੁਆਂਢ ਹੈ, ਸਾਰੇ ਰਲ ਮਿਲ ਕੇ ਕੰਮ ਕਰਦੇ ਸੀ। ਪਤਾ ਹੀ ਨਹੀਂ ਕੀ ਹੋ ਗਿਆ, ਅਚਾਨਕ ਹੀ ਕੋਈ ਭਾਣਾ ਵਰਤ ਗਿਆ ਬਸ, ਕੋਈ ਗੱਲ ਨਹੀਂ, ਸਾਰੇ ਪਿੰਡ 'ਚ ਹਾਹਾਕਾਰ ਮੱਚੀ ਪਈ।
ਜੀ, ਤੁਸੀਂ ਨੌਜਵਾਨ ਵਰਗ ਇਸ ਬਾਰੇ ਕੀ ਸੋਚਦੇ ਹੋ ਕਿ ਪਾਰਟੀ ਨਵੀਂ ਆਈ ਸੀ, ਨਵਾਂ ਇੱਕ ਤਬਦੀਲੀ ਬਾਰੇ ਸੋਚਿਆ ਸੀਗਾ, ਜਿਹੜਾ ਅੱਜ ਤੁਹਾਡੇ ਪਿੰਡ ਦੇ ਵਿੱਚ ਗੱਲ ਹੋਈ ਹੈ, ਸਾਰਾ ਪਿੰਡ ਇਸ ਚੀਜ਼ ਨੂੰ ਲੈ ਕੇ ਜੇ ਬਾਈ ਨੇ ਆਖਿਆ ਚਿੰਤਾ 'ਚ ਹੈ?
ਇਹਦੀ ਵਜ੍ਹਾ ਤਾਂ ਜੀ ਇਹੀ ਹੈ ਵੀ ਜਦੋਂ ਇੱਕ ਬੰਦੇ ਦੇ ਫਤੂਰ ਸਿਰ ਨੂੰ ਚੜ੍ਹ ਜੇ ਵੀ ਜੋ ਵੀ ਆ ਮੈਂ ਹੀ ਹੈ, ਉਹ ਅਕਸਰ ਮੀਡੀਆ ਦੇ ਵਿੱਚ ਲਾਈਮਲਾਈਟ ਚ ਆਉਂਦਾ ਜੀ। ਜਦੋਂ ਵੀ ਮੀਡੀਆ ਅੱਗੇ ਆਉਂਦਾ ਇੱਕੋ ਹੀ ਗੱਲ ਕਹਿੰਦਾ, ਮੈਂ ਐਵੇਂ ਕੀਤਾ, ਮੈਂ ਐਵੇਂ ਕੀਤਾ। ਹੁਣ ਕੱਲ੍ਹ ਉਹ ਇੰਟਰਵਿਊ 'ਚ ਕਹਿ ਰਿਹਾ ਸੀ ਵੀ ਸੀਐਮ ਸਾਹਿਬ ਨੇ ਮੈਨੂੰ ਕਿਹਾ ਤੂੰ ਕਾਰਵਾਈ ਕਰ, ਵੀ ਉਹ ਕੋਈ ਅਫੀਸ਼ੀਅਲ ਨਹੀਂ ਹੈਗਾ, ਕੋਈ ਉਹਦੇ ਕੋਲੇ ਅਹੁਦਾ ਨਹੀਂ ਹੈਗਾ, ਉਹਦੇ ਕੋਲੇ ਕਾਰਵਾਈ ਕਰਨ ਦਾ ਕੀ ਹੱਕ ਹੈ? ਬਸ ਉਹ ਇੱਕ ਲਾਈਮਲਾਈਟ ਦੇ ਚੱਕਰ ਦੇ ਵਿੱਚ, ਇੱਕ ਉਹਨੂੰ ਪਿੰਡ ਦੀ ਪ੍ਰਧਾਨਗੀ ਦੇ ਚੱਕਰ ਦੇ ਵਿੱਚ ਇਸ ਗੱਲ ਨੂੰ ਬਿਨ ਵਜ੍ਹਾ ਤੋਂ ਵਧਾ ਰਿਹਾ ਜੀ। ਉਹ ਇੱਕ ਉਹਦਾ ਵੀ ਕਸੂਰ ਨਹੀਂ, ਉਹ ਅਨਪੜ੍ਹ ਹੈ ਜੀ ਵਿਚਾਰਾ, 8ਵੀਂ ਫੇਲ ਹੈ, ਤਿੰਨ ਵਾਰੀ 8ਵੀਂ ਚੋਂ ਫੇਲ ਹੋਇਆ ਵਾ। ਹੁਣ ਪੜ੍ਹਿਆ ਲਿਖਿਆ ਬੰਦਾ ਹੁੰਦਾ ਜੀ, ਉਹ ਸੋਚਦਾ, ਉਹ ਵਿਚਾਰਦਾ, ਉਹ ਸਾਰੇ ਪਾਸੇ ਆਪਦੀ ਸੋਚ ਦੇ ਘੋੜੇ ਭਜਾਉਂਦਾ ਵੀ ਕੋਈ ਗਲਤ ਤਾਂ ਨਹੀਂ ਹੋ ਜੂ। ਅਨਪੜ੍ਹ ਬੰਦੇ ਦੀ ਸੋਚ ਐਡੀ ਨਹੀਂ ਹੁੰਦੀ।
ਇਹ ਵੀ ਵੱਡੀ ਵਜ੍ਹਾ ਜੀ ਇਹਦੀ ਇੱਕ। ਜਿਵੇਂ ਹੁਣ ਇਹ ਸਾਡੇ ਬ੍ਰਦਰ ਨੇ ਜੀ, ਇਹ PhD holder ਨੇ, ਲਾਅ ਇਹਨਾਂ ਦੀ ਕੀਤੀ ਹੋਈ ਹੈ। ਇਹ ਕੋਈ ਵੀ ਗੱਲ ਕਰਨ ਤੋਂ ਪਰਸੋਂ ਦੇ ਉਹਦੇ ਖਿਲਾਫ ਜਾਣ ਤੋਂ ਪਹਿਲਾਂ ਹੀ ਅਸੀਂ 10 ਵਾਰੀ ਸੋਚਦੇ ਹਾਂ ਵੀ ਆਪਣੇ ਘਰਾਂ ਦਾ ਮੁੰਡਾ ਯਾਰ, ਕੋਈ ਗਲਤ ਗੱਲ ਤਾਂ ਨਹੀਂ ਹੋ ਜੂ। ਪਰ ਉਹ ਇੱਕ ਅਨਪੜ੍ਹ ਬੰਦਾ ਜੀ, ਉਹਦੀ ਐਡੀ ਸੋਚ ਹੀ ਹੈ ਨਹੀਂ।
ਜੀ, ਹੁਣ ਕੀ ਏਜੰਡਾ ਹੈ ਤੁਹਾਡਾ? 751, ਜਿਵੇਂ ਤੁਸੀਂ ਆਖਿਆ ਕਿ ਕੱਲ੍ਹ 751 ਕਰ ਦਿੱਤੀ ਗਈ, ਹੁਣ ਪਿੰਡ ਨੇ ਕੀ ਮਸਲਾ ਜਿਹੜਾ ਹੈ, ਪਿੰਡ ਨੇ ਕੀ ਸੋਚਿਆ ਜੀ ਇਸ ਬਾਰੇ ਸਾਰਾ ਜੀ?
ਕੱਲ੍ਹ ਜਦੋਂ 751 ਸਾਡੇ ਬੰਦਿਆਂ ਦੇ, ਫਿਰ ਅਸੀਂ ਧਰਨਾ ਲਾਤਾ ਸੀਗਾ ਥਾਣੇ ਫੂਲ ਤੇ ਜੀ। ਵਿੱਚ ਅਸੀਂ ਧਰਨਾ ਲਾ ਕੇ ਰਾਮਪੁਰੇ ਅਸੀਂ ਬਹਿ ਗਏ ਸੀਗੇ ਗੇਟ ਮੂਹਰੇ। ਉੱਥੇ ਡਿਪਟੀ ਸਾਹਿਬ ਆਏ, SHO ਆ ਗਏ। ਉਹਨਾਂ ਨੇ ਸਾਨੂੰ ਅੰਦਰ ਸੱਦ ਕੇ ਪੰਜ ਸੱਤ ਬੰਦਿਆਂ ਨੂੰ, ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਸੀਗੇ, ਹਿੰਦਾ ਸੀ ਅਕਾਲੀ ਦਲ ਦਾ ਹਲਕਾ ਇੰਚਾਰਜ ਆ ਜੀ, ਅਸੀਂ ਸੀਗੇ ਜੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ 751 ਅਸੀਂ ਵੀ ਉੱਥੇ ਕੋਈ ਗੜਬੜ ਨਾ ਹੋ ਜੇ, ਇਹ ਤਾਂ ਕਰੀ ਆ। ਕੱਲ੍ਹ ਨੂੰ ਅਸੀਂ ਇਹਨਾਂ ਨੂੰ 9 ਵਜੇ SDM ਸਾਹਿਬ ਦੇ ਲਈ ਰਿਲੀਜ਼ ਕਰਾ ਦਿਆਂਗੇ। ਅਸੀਂ ਉਹਨਾਂ ਨੂੰ ਅਲਟੀਮੇਟਮ ਦਿੱਤਾ ਸੀਗਾ ਜੀ ਵੀ ਜੇ ਤਾਂ ਸਾਡੇ ਬੰਦੇ 10-11 ਵਜੇ ਤੱਕ ਛੱਡ ਦਿੱਤੇ ਜਾਣ, ਨਹੀਂ ਅਸੀਂ 3 ਵਜੇ ਜਿਹੜਾ ਟੀ ਪੁਆਇੰਟ ਆ ਜੀ ਚੰਡੀਗੜ੍ਹ ਬਠਿੰਡਾ ਰੋਡ, ਅਸੀਂ ਉਹ ਜਾਮ ਕਰਾਂਗੇ ਤੇ ਸੁਖਪਾਲ ਸਿੰਘ ਖਹਿਰਾ 3 ਵਜੇ ਆ ਕੇ ਉਹ ਅਗਵਾਈ ਕਰਨਗੇ ਧਰਨੇ ਦੀ ਜੀ, ਤੇ ਅਸੀਂ ਧਰਨਾ ਲਾਵਾਂਗੇ, ਨਿਰੰਤਰ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਬੰਦਿਆਂ ਨੂੰ ਇਹ 751 ਚ ਜ਼ਮਾਨਤ ਨਹੀਂ ਦਿੰਦੇ।
ਸੋ ਪਿੰਡ ਵਾਲਿਆਂ ਦੀ ਤੁਸੀਂ ਗੱਲਬਾਤ ਸੁਣ ਲਈ। ਪਿੰਡ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਹੈ, ਪਿੰਡ ਦੇ ਵਿੱਚ ਇੱਕ ਤਰ੍ਹਾਂ ਨਾਲ ਰੋਸਾ ਵੀ ਹੈ। ਸੋ ਕਈ ਵਾਰੀ ਅਣਜਾਣਪੁਣੇ ਦੇ ਵਿੱਚ, ਹੋਸ਼ੇਪਨ ਦੇ ਵਿੱਚ ਅਸੀਂ ਬੜਾ ਕੁਝ ਕਰ ਜਾਂਦੇ ਹਾਂ, ਪਰ ਪਿੰਡ ਦੇ ਜਿਹੜਾ ਪਿੰਡ ਹੈ ਉਹ ਸ਼ਹਿਰ ਨਹੀਂ ਹੁੰਦਾ, ਪਿੰਡ ਪਿੰਡ ਹੁੰਦਾ ਤੇ ਪਿੰਡ ਦੇ ਵਿੱਚ ਬੜਾ ਸੋਚ ਸਮਝ ਕੇ ਸਾਨੂੰ ਹਰੇਕ ਕਦਮ ਪੁੱਟਣਾ ਪੈਂਦਾ ਹੈ। ਸੋ ਕੈਮਰਾਮੈਨ ਕਰਨ ਦੇ ਨਾਲ ਮੈਂ ਸਵਰਨ ਸਿੰਘ ਦਾਨੇਵਾਲੀਆ, ਫੂਲ ਕਚਹਿਰੀਆਂ ਤੋਂ।